ਤੁਸੀਂ ਦੇਖ ਰਹੇ ਹੋ Star News 18 ਚੈਨਲ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਖਾਸ ਖਬਰਾਂ। ਆਓ ਹੁਣ ਇੱਕ ਝਾਤ ਮਾਰਦੇ ਹਾਂ ਇਸ ਖਬਰ ਦੀਆਂ ਹੈਡਲਾਈਨਜ਼ ਤੇ। ਪਿੰਡ ਸਨੇਟਾ ਵਿੱਚ ਪਹੁੰਚੇ ਸ਼੍ਰੀ ਅਨੰਦਪੁਰ ਸਾਹਿਬ ਲੋਕਸਭਾ ਹਲਕਾ ਦੇ ਬਸਪਾ ਉਮੀਦਵਾਰ ਜਸਵੀਰ ਗੜੀ, ਸਮਰਥਕਾਂ ਨੇ ਵੰਡੇ ਲੱਡੂ। ਬਸਪਾ ਉਮੀਦਵਾਰ ਜਸਬੀਰ ਸਿੰਘ ਗੜੀ ਨੇ ਲੋਕਾਂ ਦੇ ਮਿਲ ਰਹੇ ਭਰਪੂਰ ਸਮਰਥਨ ਦਾ ਧੰਨਵਾਦ ਕਰਦਿਆਂ 1 ਜੂਨ ਨੂੰ ਹਾਥੀ ਚੋਣ ਨਿਸ਼ਾਨ ਦਾ ਬਟਨ ਦਬਾਉਣ ਦੀ ਕੀਤੀ ਅਪੀਲ। ਜਿਵੇਂ ਜਿਵੇਂ ਲੋਕ ਸਭਾ 2024 ਦੀਆਂ ਚੋਣਾਂ ਦੇ ਦਿਨ ਕਰੀਬ ਆ ਰਹੇ ਹਨ, ਤਪਦੀ ਗਰਮੀ ਤੇ ਵਰਦੀ ਅੱਗ ਦੀ ਪਰਵਾਹ ਨਾ ਕਰਦਿਆਂ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣੇ ਆਪਣੇ ਚੋਣ ਪ੍ਰਚਾਰ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਹਨ। ਮਿਤੀ 26 ਮਈ ਨੂੰ ਮੋਹਾਲੀ ਦੇ ਪਿੰਡ ਸਨੇਟਾ ਵਿਖੇ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਜਸਬੀਰ ਸਿੰਘ ਗੜੀ ਆਪਣੇ ਸਾਥੀਆਂ ਸਮੇਤ ਪਹੁੰਚੇ। ਰਸਤੇ ਵਿੱਚ ਬਸਪਾ ਵਰਕਰਾਂ ਨੇ ਉਹਨਾਂ ਦਾ ਭਰਪੂਰ ਸਵਾਗਤ ਕੀਤਾ ਤੇ ਇੱਕ ਮੋਟਰਸਾਈਕਲ ਰੈਲੀ ਦੇ ਰੂਪ ਵਿੱਚ ਉਹਨਾਂ ਨਾਲ ਪਿੰਡ ਸਨੇਟਾ ਦੇ ਬਸਪਾ ਦੇ ਪ੍ਰੋਗਰਾਮ ਦੇ ਸਥਾਨ ਤੱਕ ਪਹੁੰਚੇ। ਉੱਥੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਜਸਵੀਰ ਸਿੰਘ ਗੜੀ ਨੇ ਕਿਹਾ ਕਿ ਗਰੀਬਾਂ ਦੀਆਂ ਮੁਸ਼ਕਿਲਾਂ ਸਿਰਫ ਤੇ ਸਿਰਫ ਗਰੀਬ ਹੀ ਸੁਣ ਤੇ ਸਮਝ ਸਕਦਾ ਹੈ। ਸਰਮਾਏਦਾਰਾਂ ਨੂੰ ਗਰੀਬਾਂ ਦੀਆਂ ਝੁੱਗੀਆਂ ਤੇ ਢਹਿ ਢੇਰੀ ਹੋਏ ਮਕਾਨਾਂ ਦੀ ਕੀ ਪਰਵਾਹ ਹੋਵੇਗੀ। ਉਹਨਾਂ ਦੀ ਸਿਹਤ ਸਹੂਲਤਾਂ ਬਾਰੇ ਕੀ ਪਤਾ ਹੋਏਗਾ। ਇਸ ਲਈ ਇਸ ਵਾਰ ਤੁਸੀਂ ਆਪਣੇ ਭਰਾ, ਆਪਣੇ ਬੇਟੇ ਨੂੰ 1 ਜੂਨ ਨੂੰ ਹਾਥੀ ਦਾ ਬਟਨ ਦਬਾ ਕੇ ਤੇ ਆਪਣੀ ਪਾਰਟੀ ਨੂੰ ਵੋਟ ਪਾ ਕੇ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬੁਲੰਦ ਕਰੋ। ਇਸ ਸਮੇਂ ਜਸਵੀਰ ਗੜੀ ਦਾ ਸਵਾਗਤ ਕਰਦਿਆਂ ਸੂਬਾ ਸਕੱਤਰ ਬਲਵਿੰਦਰ ਸਿੰਘ ਕੁੰਬੜਾ ਨੇ ਸਮੂਹ ਪਿੰਡ ਵਾਸੀਆਂ ਨੂੰ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਆਗੂ ਅਤੇ ਬਸਪਾ ਉਮੀਦਵਾਰ ਜਸਬੀਰ ਸਿੰਘ ਗੜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਦੀ ਅਪੀਲ ਕੀਤੀ ਤੇ ਜਸਵੀਰ ਗੜੀ ਨੂੰ ਭਰੋਸਾ ਦਿੱਤਾ ਕਿ ਅਸੀਂ ਜ਼ਿਲ੍ਹਾ ਮੋਹਾਲੀ ਦੇ ਸਾਰੇ ਪਿੰਡ ਤੁਹਾਡੇ ਨਾਲ ਡਟ ਕੇ ਖੜੇ ਹਾਂ। ਉਹਨਾਂ ਤੋਂ ਬਾਅਦ ਸੁਖਦੇਵ ਸਿੰਘ ਚੱਪੜਚਿੜੀ ਜ਼ਿਲ੍ਹਾ ਪ੍ਰਧਾਨ ਮੋਹਾਲੀ, ਰਾਜ ਸਿੰਘ ਹਲਕਾ ਪ੍ਰਧਾਨ ਮੋਹਾਲੀ ਅਤੇ ਹਰਭਜਨ ਸਿੰਘ ਬਝੇੜੀ ਨੇ ਵੀ ਆਏ ਲੋਕਾਂ ਨੂੰ ਸੰਬੋਧਨ ਕੀਤਾ ਤੇ ਜਸਵੀਰ ਸਿੰਘ ਗੜੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਸਮੇਂ ਸੁੱਚਾ ਸਿੰਘ ਸਾਬਕਾ ਪੰਚਾਇਤ ਸੈਕਟਰੀ, ਹਰਨੇਕ ਸਿੰਘ ਐਕਸ ਐਸਡੀਓ, ਹਰਨੇਕ ਸਿੰਘ ਕੈਸ਼ੀਅਰ, ਮਨਜੀਤ ਸਿੰਘ ਮੇਵਾ, ਕਰਮਜੀਤ ਸਿੰਘ ਆਹਨਖੇੜੀ, ਹਰਬੰਸ ਸਿੰਘ, ਨੈਬ ਸਿੰਘ, ਕੁਲਦੀਪ ਸਿੰਘ ਕਾਲਾ, ਸਿਮਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਜੋਤੀ ਕੁੰਬੜਾ, ਸਤਨਾਮ ਸਿੰਘ, ਸੁਰਿੰਦਰ ਸਿੰਘ, ਗੌਰਵ ਕੁਮਾਰ, ਵਿਜੈ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਵੱਲੋਂ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਸਾਡੇ ਸਾਥੀ, ਬੁਲਾਰੇ ਸਾਥੀ ਐਸਡੀਓ ਹਰਨੇਕ ਸਾਹਿਬ ਜਿਹੜੇ ਇਸ ਹਲਕੇ ਦੇ ਦੇਖ ਰਹੇ ਹਨ, ਇੰਚਾਰਜ ਹੈ, ਔਰ ਮਾਨਯੋਗ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਸਾਹਿਬ, ਜਿਨ੍ਹਾਂ ਨੂੰ ਪਿਛਲੇ ਦਿਨੀ ਆਪਾਂ ਸਟੇਟ ਬਾਡੀ ਦੀ ਐਗਜ਼ੈਕਟਿਵ ਦੇ ਵਿੱਚ ਸੇਵਾ ਦਿੱਤੀ ਆ, ਔਰ ਜ਼ਿਲ੍ਹੇ ਦਾ ਪ੍ਰਧਾਨ ਕਿੱਧਰ ਚਲਾ ਗਿਆ, ਸੁਖਦੇਵ ਚੱਪੜਚਿੜੀ ਜੀ, ਔਰ ਮੇਰੇ ਨਾਲ ਸਵੇਰ ਤੋਂ ਹੀ ਲੱਗੇ ਹੋਏ ਸਾਥੀ ਮਾਨਯੋਗ ਠੇਕੇਦਾਰ ਬਛੇੜੀ ਸਾਹਿਬ, ਹਲਕੇ ਦੇ ਪ੍ਰੈਜ਼ੀਡੈਂਟ ਮਾਨਯੋਗ ਸਰਦਾਰ ਰਾਜ ਸਿੰਘ ਜੀ, ਤੁਸੀਂ ਸਾਰੇ ਸਾਥੀ, ਦੇਖੋ, ਦਿਨ ਬਚਦੇ ਆ ਤਿੰਨ। ਅੱਜ ਤਰੀਕ ਹੋ ਗਈ, ਅੱਜ ਤਰੀਕ ਹੋ ਗਈ 26 ਤਾਂ ਲੰਘ ਗਈ ਹੈ। ਠੀਕ ਹੈ, 27, 28, 29, 30 ਨੂੰ ਪ੍ਰਚਾਰ ਬੰਦ ਹੈ। 72 ਘੰਟੇ ਇੱਕ ਬਚਦੇ ਆ, 72 ਘੰਟੇ ਤਾਂ ਪੂਰੇ ਬਚਦੇ ਹੀ ਨਹੀਂ ਨਾ। 48 ਘੰਟੇ ਇੱਕ ਬਚਦੇ, 48 ਘੰਟੇ ਇੱਕ ਬਚਦੇ। ਤੇ ਆਹ 5-6 ਘੰਟੇ ਆ। ਔਰ ਇਹ ਜਿਹੜਾ ਏਰੀਆ ਹੈਗਾ ਆ, ਇੱਥੇ ਬਹੁਤ ਜ਼ਿਆਦਾ ਮਿਹਨਤ ਦੀ ਜ਼ਰੂਰਤ ਹੈ, ਤੁਹਾਨੂੰ ਵੀ ਪਤਾ ਆ। ਪਰ ਅੱਜ ਸਵੇਰ ਦੇ, ਅੱਜ ਅਸੀਂ ਕਈ ਮੀਟਿੰਗਾਂ ਕੀਤੀਆਂ, ਖਿਜਰਾਬਾਦ, ਉੱਧਰੋਂ ਫੜੇ, ਪੜੌਲ, ਫਿਰ ਵਿਚਾਰੇ ਰਾਣੀ ਮਾਜਰਾ, ਔਰ ਹੁਣ ਅਸੀਂ ਚਮਕੌਰ ਸਾਹਿਬ ਦੇ ਵਿੱਚ ਇੱਕ ਵੱਡਾ ਚਰਚ ਹੈ, ਜਿੱਥੇ ਬਹੁ ਗਿਣਤੀ ਬਹੁਜਨ ਸਮਾਜ ਦਾ ਭਾਈਚਾਰਾ ਇਕੱਠਾ ਹੁੰਦਾ ਆ। 5000 ਤੋਂ ਜ਼ਿਆਦਾ ਦੀ ਉਹਨਾਂ ਦੀ ਮੈਂਬਰਸ਼ਿਪ ਹੈ, 25,000 ਵੋਟ ਨੂੰ ਪ੍ਰਭਾਵਿਤ ਕਰਦੇ ਆ। ਔਰ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਇੱਦਾਂ ਲੰਬਾ ਹਾਲ, 500 ਪੱਖਾ ਲੱਗਿਆ ਆ ਸੀਗਾ ਵਿੱਚ ਹਾਲ ਦੇ, ਸੰਗਤ ਨਾਲ ਭਰਿਆ ਠਸਾ ਠਸ। ਔਰ ਉੱਥੇ ਮਾਨਯੋਗ ਉੱਥੋਂ ਦੇ ਪਾਸਟਰ ਨੇ ਇਹ ਐਲਾਨ ਹੀ ਕਰ ਦਿੱਤਾ ਵੀ ਆਸ਼ੀਰਵਾਦ ਹਨਾ ਹਾਥੀ ਨੂੰ, ਸਾਰੀ ਸੰਗਤ ਨੇ ਵੀ ਹੱਥ ਖੜ੍ਹੇ ਕਰਕੇ ਉੱਥੇ ਜੈਕਾਰਾ ਬੁਲਾ ਦਿੱਤਾ। ਔਰ ਉਸ ਤੋਂ ਅੱਗੇ ਸਾਡੇ ਉੱਧਰਲੇ ਦੁਆਬੇ ਦੇ ਔਰ ਕੁਛ ਇਹਨਾਂ ਪਿੰਡਾਂ ਦੇ ਇੱਕ ਜਠੇਰੇ ਪੈਂਦੇ ਆ, ਉਹ ਤਕਰੀਬਨ 8-10 ਦਿਨ ਤੋਂ ਮਗਰ ਲੱਗੇ ਹੋਏ ਸੀ, ਜਿਹਦੇ ਕਰਕੇ ਤੁਹਾਡੇ ਕੋਲ ਵੀ ਲੇਟ ਪੁੱਜੇ ਅਸੀਂ। ਔਰ ਉੱਥੇ ਮੈਨੂੰ ਲੱਗਦਾ ਵੀ ਸਾਡੇ ਜਾਣ ਤੋਂ ਜਦੋਂ ਸਿੰਗਰ ਮੀਆਂ ਬੀਬੀ, ਉਹ ਮੀਆਂ ਬੀਬੀ ਤਾਂ ਨਹੀਂ, ਉਹ ਕਲਾਕਾਰ ਤੇ ਉਹਨਾਂ ਦੇ ਨਾਲ ਸਾਥਣ ਜਿਹੜੀ ਗਾ ਰਹੇ ਸੀ, ਸਾਨੂੰ ਦੇਖਿਆ ਤੇ ਉਹ ਸਟੇਜ ਤੋਂ ਹੀ ਗੜੀ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਔਰ ਮੈਨੂੰ ਲੱਗਦਾ ਵੀ ਜਿਹੜਾ ਚੇਅਰਮੈਨ ਸੀ ਨਾ ਕਮੇਟੀ ਦਾ, ਉਸ ਜਠੇਰਿਆਂ ਦੀ ਦਾ, ਉਹ ਸਾਡੇ ਬੰਗਿਆਂ ਤੋਂ ਸੀ, ਔਰ ਕਾਂਗਰਸ ਦਾ ਬਲਾਕ ਜਾਂ ਉਹ ਕਿਸੇ ਚੀਜ਼ ਦਾ ਚੇਅਰਮੈਨ ਹੈ ਉਹ। ਮਤਲਬ ਉੱਥੇ ਲੋਕ ਆਪ ਮੁਹਾਰੇ ਜਿਹੜੇ ਆ, ਆਪ ਮੁਹਾਰੇ, ਕਰੇ ਕਰਾਵੇ ਆਪੇ ਆਪ ਮਾਣਸ ਕੇ ਨਹੀਂ ਕਿਛ ਹਾਥ। ਇੱਦਾਂ ਜਿਹੜੀ ਹਵਾ ਜਿਹੜੀ ਆ ਉਹ ਚੱਲ ਰਹੀ ਆ। ਮੈਂ ਜ਼ਿਆਦਾ ਲੰਬੀਆਂ ਜੇ ਗੱਲਾਂ ਨਾ ਕਰਾਂ ਤੁਹਾਡੇ 'ਚ, ਤਾਂ ਆਪਣੇ ਆਪ ਆਪਾਂ ਸੋਚੀਏ ਕਿ ਸਾਡਾ ਦਿੱਲੀ ਦੇ ਦਰਬਾਰ 'ਚ ਪਾਲੀ ਵਾਰਸ ਕੌਣ ਹੋ ਸਕਦਾ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਉਮੀਦਵਾਰ ਹੈ, ਸਾਰੀਆਂ ਪਾਰਟੀਆਂ ਵੱਲੋਂ ਉਮੀਦਵਾਰ ਖੜ੍ਹੇ ਆ। ਐਮਪੀ ਦਾ ਮਤਲਬ ਹੁੰਦਾ ਦੇਸ਼ ਦਾ ਰਾਜਾ ਚੁਣਨਾ, ਐਮਪੀ ਦਾ ਮਤਲਬ ਹੁੰਦਾ ਦੇਸ਼ ਦਾ ਰਾਜਾ ਚੁਣਨਾ। ਔਰ ਐਮਪੀ ਦੀ ਡਿਊਟੀ ਹੁੰਦੀ ਆ ਉਸ ਰਾਜ ਦਰਬਾਰ ਦੇ ਵਿੱਚ ਤੁਹਾਡੇ ਹੱਕਾਂ ਅਧਿਕਾਰਾਂ ਦੀ ਗੱਲ ਕਰੇ, ਤੁਹਾਡੇ ਖਿੱਤੇ ਦੀ ਗੱਲ ਕਰੇ। ਇਹ ਜਿਹੜਾ ਖਿੱਤਾ ਆ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ, ਇਹ ਬਹੁਤ ਵੱਡਾ ਖਿੱਤਾ ਆ। ਪੀਜੀਆਈ ਦੀ ਕੰਧ ਪਰੇ ਸਿਸਵਾਂ, ਸਿਸਵਾਂ ਤੋਂ ਅੱਗੇ ਹਰਿਆਣਾ, ਉਹ ਜਿਹਦੇ ਨਾਲ ਮਿਲੇ ਜੁਲੇ 8-10 ਪਿੰਡ ਅਗਾਂਹ ਵੀ, ਡੈਮ ਤੋਂ ਵੀ ਅੱਗੇ। ਇੱਧਰ ਨੂੰ ਚੱਲ ਜਾਓ, ਫਗਵਾੜਾ ਸ਼ਹਿਰ ਦੀ ਕੰਧ।
ਇੱਧਰ ਨੂੰ ਚੱਲ ਜਾਓ, ਮਾਲਪੁਰ ਸ਼ਹਿਰ ਇਹਦੇ ਵਿੱਚ ਹੈ। ਇੱਧਰ ਨੂੰ ਚੱਲ ਜਾਓ, ਮਾਛੀਵਾੜੇ ਦੇ ਜੰਗਲਾਂ ਤੋਂ ਇੱਧਰ, ਇੱਧਰ ਨੂੰ ਚੱਲ ਜਾਓ, ਨੰਗਲ ਦੀਆਂ ਪਹਾੜੀਆਂ, ਪਹਾੜੀ ਰਾਜਿਆਂ ਦੀਆਂ, ਉਹ ਵਿੱਚ ਹੈ। ਉਹ ਵਿੱਚ ਹੈ, ਊਨੇ ਦੇ ਨਾਲ ਜਾ ਢੁੱਕਦੇ, 10 ਕਿਲੋਮੀਟਰ ਊਨਾ ਰਹਿ ਜਾਂਦਾ ਉੱਥੋਂ। ਐਡਾ ਵੱਡਾ ਇਲਾਕਾ ਆ ਔਰ ਇਸ ਇਲਾਕੇ 'ਚ ਵੱਡਾ ਜ਼ੁਲਮ ਹੋਇਆ ਆ। ਵੱਡੀਆਂ ਵੱਡੀਆਂ ਪਾਰਟੀਆਂ ਨੇ ਪਿਛਲੇ 20 ਸਾਲਾਂ 'ਚ ਇੱਥੇ ਜਿਹੜੇ ਉਮੀਦਵਾਰ ਦਿੱਤੇ, ਉਹ 5 ਸਾਲਾਂ ਬਾਅਦ ਮੁੜ ਕੇ ਨਹੀਂ ਆਏ, ਚਾਹੇ ਕੋਈ ਜਿੱਤ ਗਿਆ, ਚਾਹੇ ਕੋਈ ਹਾਰ ਗਿਆ। ਅਵਿਨਾਸ਼ ਰਾਏ ਖੰਨਾ 2004, ਉਦੋਂ ਇਹ ਸਾਰਾ ਪਰੇ ਨੂੰ ਇਲਾਕਾ ਹੁਸ਼ਿਆਰਪੁਰ ਵੱਲ ਨੂੰ ਪੈਂਦਾ ਸੀ। ਉਹਨੇ 25 ਕਰੋੜ ਰੁਪਈਆ 5 ਸਾਲਾਂ ਦਾ ਜਿਹੜਾ ਸਰਕਾਰ ਵੱਲੋਂ ਖਰਚਾਣਾ ਹੁੰਦਾ, ਉਹਨੇ ਹੁਸ਼ਿਆਰਪੁਰ ਜਲੰਧਰ ਖਰਚਾ ਦਿੱਤਾ। ਅਗਲੀ ਵਾਰੀ 2009 ਲੁਧਿਆਣੇ ਤੋਂ ਆਇਆ ਰਵਨੀਤ ਬਿੱਟੂ, ਜਿਤਾ ਲਿਆ ਇਸ ਇਲਾਕੇ ਵਾਲੇ ਲੋਕਾਂ ਨੇ। ਇੱਕੋ ਹੀ ਗੱਲ ਤੇ ਜਿਤਾ ਲਿਆ, ਕਹਿੰਦੇ ਪੈਰੀਂ ਹੱਥ ਬਹੁਤ ਸੋਹਣਾ ਲਾਉਂਦਾ ਲੈ। ਮਤਲਬ ਇੱਕੋ ਹੀ ਗੱਲ ਤੋਂ, ਪੈਰੀਂ ਹੱਥ ਬਹੁਤ ਸੋਹਣਾ ਲਾਉਂਦਾ। ਪੈਰੀਂ ਹੱਥ ਚੋਂ ਤੁਸੀਂ ਕਿਆ ਕੱਢਣਾ? ਐਮਪੀ ਨੇ ਤਾਂ ਕੱਢ ਕੇ ਲਿਆਉਣੀ ਆ ਬੱਚਿਆਂ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਬੱਚੇ ਫ੍ਰੀ ਪੜ੍ਹਨ। ਐਮਪੀ ਨੇ ਤਾਂ ਕੱਢ ਕੇ ਲਿਆਉਣਾ ਨਰੇਗਾ ਦੇ 100 ਦਿਨ ਕਿਸੇ ਤਰ੍ਹਾਂ 300 ਦਿਨ ਹੋ ਜਾਣ। ਐਮਪੀ ਨੇ ਤਾਂ ਕੱਢ ਕੇ ਲਿਆਉਣਾ ਆ ਕਿ ਕਿਸੇ ਤਰ੍ਹਾਂ ਜਿਹੜੀ ਦਿਹਾੜੀ ਆ 250-300 ਨਰੇਗਾ ਮਜ਼ਦੂਰ ਨੂੰ ਮਿਲਦੀ, ਉਹ 500-700 ਹੋ ਜਾਏ। ਐਮਪੀ ਨੇ ਤਾਂ ਕੱਢ ਕੇ ਲਿਆਉਣਾ ਆ ਕਿ ਜਿਹੜੇ ਧੀ ਪੁੱਤ ਸਾਡੇ ਹੁਣ ਫੌਜੀ ਬਣਨੇ ਬੰਦ ਹੋ ਗਏ। ਅੱਗੇ ਮਾਂ ਕਹਿੰਦੀ ਹੁੰਦੀ ਸੀ, "ਪੁੱਤ ਫੌਜੀ ਉਮਰ ਭਰ ਦੀਆਂ ਰੋਟੀਆਂ ਆ, 16 ਸਾਲੀਂ ਪੈਨਸ਼ਨ ਆ ਜਾਣਾ, ਤੂੰ ਦੌੜ ਲਾਇਆ ਕਰ ਤੜਕੇ ਤੇ ਉੱਠ ਕੇ।" ਮਾਂ ਮੱਖਣੀ ਦਾ ਚਮਚਾ ਵੀ ਵੱਧ ਪਾਉਂਦੀ ਸੀ। ਤੇ ਹੁਣ ਅਗਨੀਵੀਰ ਯੋਜਨਾ ਆ ਗਈ, ਫੌਜੀ 4 ਸਾਲ ਦਾ ਭਰਤੀ ਹੁੰਦਾ, ਕੋਈ ਪੈਨਸ਼ਨ ਨਹੀਂ, ਕੋਈ ਕੰਟੀਨ ਨਹੀਂ, ਕੋਈ ਮਿਲਟਰੀ ਹਸਪਤਾਲ ਦਾ ਇਲਾਜ ਨਹੀਂ, ਕੋਈ ਕੱਖ ਨਹੀਂ। ਉਹ ਗੱਲਾਂ ਤਾਂ ਉੱਥੇ ਐਮਪੀ ਨੇ ਕਰਨੀਆਂ। ਤੇ ਅਸੀਂ ਜਿਤਾਏ ਕਿਹੜੇ? ਸਰਮਾਏਦਾਰ ਦਾ ਮੁੰਡਾ, ਮੁੱਖ ਮੰਤਰੀ ਬੇਅੰਤੇ ਦਾ ਪੋਤਰਾ ਜਿਤਾ ਲਿਆ ਰਵਨੀਤ ਬਿੱਟੂ। ਅਗਰ ਪੈਰੀਂ ਹੱਥ ਬਹੁਤ ਸੋਹਣਾ ਲਾਉਂਦਾ ਜੀ। ਤੇ ਮੁੜ ਕੇ ਉਹ ਆਇਆ ਹੀ ਨਹੀਂ। 25 ਕਰੋੜ ਜਿਹੜਾ ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਤੇ ਲੱਗਣਾ ਸੀ, ਉਹ ਸਾਰੇ ਦਾ ਸਾਰਾ ਪੈਸਾ ਲੁਧਿਆਣੇ ਲਾਇਆ। ਅਗਲੀ ਵਾਰ ਲੁਧਿਆਣੇ ਜਾ ਕੇ ਖੜਾ ਹੋਇਆ, ਉੱਥੇ ਜਿੱਤ ਗਿਆ। ਜਿੱਥੇ ਪੈਸਾ ਲਾਇਆ ਉੱਥੋਂ ਜਿੱਤਣਾ। 2014 ਦੇ ਵਿੱਚ ਇੱਥੇ ਪਟਿਆਲੇ ਤੋਂ ਭਾਈ ਪ੍ਰੇਮ ਸਿੰਘ ਚੰਦੂਮਾਜਰਾ ਜੀ ਆ ਗਏ, ਉਹ ਜਿਤਾ ਲਿਆ। ਉਹ ਸਾਰਾ ਹੀ ਮਾਮਾ ਹੀਰ ਦਾ ਨਿਕਲਿਆ ਸਾਰਿਆਂ ਦਾ। ਉਹਨੇ ਸਾਰਾ ਹੀ ਪੈਸਾ ਘਨੌਰ ਸਨੌਰ ਲਾਇਆ ਲਿਜਾ ਕੇ। ਔਰ 2017, 2022 ਪਿਓ ਪੁੱਤ ਦੋਏ ਜਾ ਕੇ ਉੱਥੋਂ ਖੜੇ ਹੋਏ, ਸਨੌਰ ਘਨੌਰ ਤੋਂ ਉੱਥੋਂ ਲੜੇ। ਜਿੱਥੇ ਪੈਸਾ ਲਾਇਆ ਉੱਥੋਂ ਹੀ ਖੜਨਾ ਜਾ ਕੇ। ਵੀ ਜੇ ਤੁਸੀਂ ਚੱਜ ਦੇ ਹੁੰਦੇ ਤੇ ਪੈਸਾ ਲਾਇਆ ਹੁੰਦਾ ਗਰੀਬ ਕਲੋਨੀਆਂ ਤੇ ਖਰੜ ਮੋਹਾਲੀ, ਤੇ ਤੁਸੀਂ ਇੱਥੋਂ ਨਾ ਖੜਦੇ? ਇਹ ਲੋਕ ਤੁਹਾਨੂੰ ਨਾ ਵੋਟਾਂ ਪਾਉਂਦੇ? ਹਿੰਮਤ ਹੀ ਨਹੀਂ ਪਈ ਇੱਥੋਂ ਖੜਨ ਦੀ। ਜਿੰਨਾ ਸਾਡਾ ਗਰੀਬ ਭਾਈਚਾਰਾ ਆ, ਕਿੱਡੀਆਂ ਕਿੱਡੀਆਂ ਕਲੋਨੀਆਂ, ਕਿੱਡੀ ਸੀਵਰੇਜ ਦੀ ਸਮੱਸਿਆ, ਕਿੱਡੀ ਗਲੀ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ, ਸਮੱਸਿਆਵਾਂ ਸਮੱਸਿਆਵਾਂ। ਲੇਕਿਨ ਪੈਸਾ ਕਿੱਥੇ ਲਾਇਆ ਸੀ? ਪਿਓ ਪੁੱਤ ਚੰਦੂਮਾਜਰਿਆਂ ਨੇ ਸਨੌਰ ਘਨੌਰ। ਅਗਲੀ ਵਾਰੀ 2019 ਚ ਲੁਧਿਆਣਿਓਂ ਕਾਂਗਰਸ ਦਾ ਆਇਆ ਮਨੀਸ਼ ਤਿਵਾੜੀ ਜਿੱਤ ਗਿਆ। ਔਰ ਮਨੀਸ਼ ਤਿਵਾੜੀ ਉਹ ਇੱਥੋਂ ਜਿੱਤਿਆ, ਉਹ ਕਹਿੰਦਾ ਮੈਂ ਕਿੱਥੇ, ਇੱਥੇ ਨਰਕਾਂ ਚੋਂ ਜਿੱਤ ਗਿਆ। ਆ ਚੰਡੀਗੜ੍ਹ ਸੁਖਨਾ ਝੀਲ ਦੀ ਕਰਾਵਾਂ ਸੈਰ ਨਹੀਂ, ਤੇ ਸਾਰਾ ਹੀ ਪੈਸਾ ਚੰਡੀਗੜ੍ਹ ਲਾਇਆ, ਹੁਣ ਜਾ ਕੇ ਚੰਡੀਗੜ੍ਹੋਂ ਖੜਾ ਹੋ ਗਿਆ। ਹੁਣ ਸਾਡੇ ਵਾਲਿਆਂ ਤੋਂ ਕਿਆ ਲੈਣਾ ਪੱਗਾਂ ਚੁੰਨੀਆਂ ਤੋਂ, ਹੁਣ ਸਾਡੇ ਵਾਲਿਆਂ ਤੋਂ ਕਿਆ।
ਸਮਾਜ ਪਾਰਟੀ ਜਿੰਦਾਬਾਦ। ਆ ਗਿਆ ਬਈ, ਆ ਗਿਆ।
ਹਾਥੀ ਵਾਲਾ ਆ ਗਿਆ।
ਜਿੱਤ ਗਿਆ ਬਈ, ਜਿੱਤ ਗਿਆ।
ਹਾਥੀ ਵਾਲਾ ਜਿੱਤ ਗਿਆ।
ਲੈ ਗਿਆ ਬਈ, ਲੈ ਗਿਆ।
ਹਾਥੀ ਵਾਲਾ ਲੈ ਗਿਆ।